ਦੋਸਤੋ, ਕੀ ਤੁਸੀਂ ਵੀ ਦੇਖਿਆ ਹੈ Karan Aujla ਨੂੰ The Great Indian Kapil Show ਦੇ ਵਿੱਚ? ਇਸ ਸ਼ੋਅ ਦੇ ਵਿੱਚ Karan Aujla ਨੇ ਦੱਸਿਆ ਕਿ ਕਿਵੇਂ ਉਹਨਾਂ ਨੇ Diljit dosanjh ਦੇ 2020 ਵਿੱਚ ਰਿਲੀਜ਼ ਹੋਏ ਸਮੈਸ਼ ਹਿੱਟ ਗੋਟ ਨੂੰ ਬਸ 10 ਮਿੰਟਾਂ ਵਿੱਚ ਬੈਠ ਕੇ ਗੀਤ ਲਿਖਿਆ ਤੇ ਫਿਰ ਉਸ ਗੀਤ ਨੇ ਤੂਫਾਨ ਲਿਆ ਦਿੱਤਾ। ਕਪਿਲ ਸ਼ਰਮਾ ਦੇ ਸ਼ੋਅ ਦਾ 12ਵਾਂ ਐਪੀਸੋਡ ਇੱਕ ਧਮਾਕੇ ਵਾਲਾ ਸੀ, ਕਿਉਂਕਿ ਇਸ ਵਿੱਚ ਟੈਲੈਂਟਡ ਤਿੱਕੜੀ ਨੂੰ ਹੋਸਟ ਕੀਤਾ ਗਿਆ ਸੀ। Karan Aujla, ਬਾਦਸ਼ਾਹ ਤੇ ਡਿਵਾਈਨ ਸਾਰੇ ਆਪਣੀ ਨਵੀਂ ਐਲਬਮ ਏਕ ਥਾ ਰਾਜਾ ਨੂੰ ਪ੍ਰਮੋਟ ਕਰਨ ਲਈ ਆਏ ਸੀ। The Great Indian Kapil Show ਅੱਜ ਨੈਟਫਲਿਕਸ ਤੇ ਪ੍ਰਕਾਸ਼ਿਤ ਹੋਵੇਗਾ ਤੇ ਆਪਣੀ ਗੱਲ ਨੂੰ ਜਾਰੀ ਰੱਖਦੇ ਹੋਏ ਕਪਿਲ ਸ਼ਰਮਾ ਨੇ Karan Aujla ਨੂੰ ਕਿਹਾ ਕਿ ਭਾਜੀ, ਜਦੋਂ ਅਸੀਂ ਰੈਸਟੋਰੈਂਟ ਵਿੱਚ ਜਾ ਕੇ ਚਾਹ ਮੰਗਦੇ ਹਾਂ ਤਾਂ ਉਹ ਝੱਟ ਸਾਨੂੰ ਚਾਹ ਪਰੋਸ ਦਿੰਦੇ ਹਨ, ਤਾਂ ਸਾਨੂੰ ਲੱਗਦਾ ਹੈ ਕਿ ਚਾਹ ਅਸਲ ਵਿੱਚ ਉਬਲੀ ਹੋਈ ਨਹੀਂ ਹੈ ਜਾਂ ਫਿਰ ਪੁਰਾਣੀ ਹੈ। ਜਦੋਂ ਤੁਸੀਂ 10 ਮਿੰਟਾਂ ਵਿੱਚ Diljit ਭਾਜੀ ਨੂੰ ਗਾਣਾ ਦਿੱਤਾ ਤਾਂ ਉਹਨਾਂ ਨੇ ਖੁਸ਼ੀ ਨਾਲ ਇਸ ਨੂੰ ਲਿਆ ਜਾਂ ਇਸ ਨੂੰ ਹੋਰ ਉਬਾਲਣ ਲਈ ਕਿਹਾ? ਹਾਸੇ ਨੂੰ ਜਾਰੀ ਰੱਖਦੇ ਹੋਏ ਕਰਨ ਨੇ ਸਾਂਝਾ ਕੀਤਾ ਕਿ ਮੈਂ ਗੀਤ 10 ਮਿੰਟਾਂ ਵਿੱਚ ਲਿਖ ਲਿਆ ਸੀ, ਪਰ ਇਸੇ ਕਾਰਨ ਕਰਕੇ ਮੈਂ ਉਹਨਾਂ ਨੂੰ ਕੁਝ ਘੰਟਿਆਂ ਬਾਅਦ ਭੇਜਿਆ। ਮੈਂ ਚਾਹੁੰਦਾ ਸੀ ਕਿ ਉਹ ਸੋਚਣ ਕਿ ਮੈਂ ਸੀਰੀਅਸ ਹਾਂ। ਦੱਸ ਦਈਏ ਕਿ ਗੋਟ Diljit ਦੀ 11ਵੀਂ ਐਲਬਮ ਹੈ, ਜਿਸ ਵਿੱਚ Karan Aujla, ਰਾਜ ਰਣਜੋਧ, ਅੰਮ੍ਰਿਤ ਮਾਨ ਅਤੇ ਜੀ ਸਿੱਧੂ, ਹੈਪੀ ਰਾਏਕੋਟੀ ਦੁਆਰਾ ਲਿਖੇ ਗਏ 16 ਗੀਤ ਸ਼ਾਮਿਲ ਹਨ। ਦੋਸਤੋ, ਕੀ ਤੁਸੀਂ ਵੀ ਦੇਖਿਆ ਹੈ Karan Aujla ਨੂੰ The Great Indian Kapil Show ਦੇ ਵਿੱਚ? ਇਸ ਸ਼ੋਅ ਦੇ ਵਿੱਚ Karan Aujla ਨੇ ਦੱਸਿਆ ਕਿ ਕਿਵੇਂ ਉਹਨਾਂ ਨੇ Diljit dosanjh ਦੇ 2020 ਵਿੱਚ ਰਿਲੀਜ਼ ਹੋਏ ਸਮੈਸ਼ ਹਿੱਟ ਗੋਟ ਨੂੰ ਬਸ 10 ਮਿੰਟਾਂ ਵਿੱਚ ਬੈਠ ਕੇ ਗੀਤ ਲਿਖਿਆ ਤੇ ਫਿਰ ਉਸ ਗੀਤ ਨੇ ਤੂਫਾਨ ਲਿਆ ਦਿੱਤਾ। ਕਪਿਲ ਸ਼ਰਮਾ ਦੇ ਸ਼ੋਅ ਦਾ 12ਵਾਂ ਐਪੀਸੋਡ ਇੱਕ ਧਮਾਕੇ ਵਾਲਾ ਸੀ, ਕਿਉਂਕਿ ਇਸ ਵਿੱਚ ਟੈਲੈਂਟਡ ਤਿੱਕੜੀ ਨੂੰ ਹੋਸਟ ਕੀਤਾ ਗਿਆ ਸੀ। Karan Aujla, ਬਾਦਸ਼ਾਹ ਤੇ ਡਿਵਾਈਨ ਸਾਰੇ ਆਪਣੀ ਨਵੀਂ ਐਲਬਮ ਏਕ ਥਾ ਰਾਜਾ ਨੂੰ ਪ੍ਰਮੋਟ ਕਰਨ ਲਈ ਆਏ ਸੀ। The Great Indian Kapil Show ਅੱਜ ਨੈਟਫਲਿਕਸ ਤੇ ਪ੍ਰਕਾਸ਼ਿਤ ਹੋਵੇਗਾ ਤੇ ਆਪਣੀ ਗੱਲ ਨੂੰ ਜਾਰੀ ਰੱਖਦੇ ਹੋਏ ਕਪਿਲ ਸ਼ਰਮਾ ਨੇ Karan Aujla ਨੂੰ ਕਿਹਾ ਕਿ ਭਾਜੀ, ਜਦੋਂ ਅਸੀਂ ਰੈਸਟੋਰੈਂਟ ਵਿੱਚ ਜਾ ਕੇ ਚਾਹ ਮੰਗਦੇ ਹਾਂ ਤਾਂ ਉਹ ਝੱਟ ਸਾਨੂੰ ਚਾਹ ਪਰੋਸ ਦਿੰਦੇ ਹਨ, ਤਾਂ ਸਾਨੂੰ ਲੱਗਦਾ ਹੈ ਕਿ ਚਾਹ ਅਸਲ ਵਿੱਚ ਉਬਲੀ ਹੋਈ ਨਹੀਂ ਹੈ ਜਾਂ ਫਿਰ ਪੁਰਾਣੀ ਹੈ। ਜਦੋਂ ਤੁਸੀਂ 10 ਮਿੰਟਾਂ ਵਿੱਚ Diljit ਭਾਜੀ ਨੂੰ ਗਾਣਾ ਦਿੱਤਾ ਤਾਂ ਉਹਨਾਂ ਨੇ ਖੁਸ਼ੀ ਨਾਲ ਇਸ ਨੂੰ ਲਿਆ ਜਾਂ ਇਸ ਨੂੰ ਹੋਰ ਉਬਾਲਣ ਲਈ ਕਿਹਾ? ਹਾਸੇ ਨੂੰ ਜਾਰੀ ਰੱਖਦੇ ਹੋਏ ਕਰਨ ਨੇ ਸਾਂਝਾ ਕੀਤਾ ਕਿ ਮੈਂ ਗੀਤ 10 ਮਿੰਟਾਂ ਵਿੱਚ ਲਿਖ ਲਿਆ ਸੀ, ਪਰ ਇਸੇ ਕਾਰਨ ਕਰਕੇ ਮੈਂ ਉਹਨਾਂ ਨੂੰ ਕੁਝ ਘੰਟਿਆਂ ਬਾਅਦ ਭੇਜਿਆ। ਮੈਂ ਚਾਹੁੰਦਾ ਸੀ ਕਿ ਉਹ ਸੋਚਣ ਕਿ ਮੈਂ ਸੀਰੀਅਸ ਹਾਂ। ਦੱਸ ਦਈਏ ਕਿ ਗੋਟ Diljit ਦੀ 11ਵੀਂ ਐਲਬਮ ਹੈ, ਜਿਸ ਵਿੱਚ Karan Aujla, ਰਾਜ ਰਣਜੋਧ, ਅੰਮ੍ਰਿਤ ਮਾਨ ਅਤੇ ਜੀ ਸਿੱਧੂ, ਹੈਪੀ ਰਾਏਕੋਟੀ ਦੁਆਰਾ ਲਿਖੇ ਗਏ 16 ਗੀਤ ਸ਼ਾਮਿਲ ਹਨ।